ਓਏ ਲੋਕਾਂ ਦਾ ਫਾਇਦਾ ਹੁੰਦਾ, ਤੇਰਾ ਕੀ ਢਿੱਡ ਦੁਖਦਾ ਹੈਗਾ?
ਉਹ ਕੱਟ ਦੇ ਵੀਡੀਓ, ਕੱਟ ਖਾਣੂ ਯਾਰ।
ਕਾਹਨੂੰ ਕੱਟ ਦੇ ਵੀਡੀਓ ਯਾਰ? ਬਾਈ, ਆਹ ਲੋਅਰ 91 ਰੁਪਏ 66 ਪੈਸੇ ਦੀ ਆ। ਜਿਹੜਾ ਵੀਡੀਓ 50 ਬੰਦਿਆਂ ਤੱਕ ਸ਼ੇਅਰ ਕਰਕੇ ਤੇ ਸ਼ਰਮਾ ਜੀ ਦਾ ਪੇਜ ਫੋਲੋ ਕਰਕੇ ਆਊ, ਉਹਨੂੰ ਫ੍ਰੀ।
ਬਾਈ ਜਮਾ ਫ੍ਰੀ ਮਿਲੂਗੀ। 50 ਬੰਦਿਆਂ ਨੂੰ ਸ਼ੇਅਰ ਹੋਣੀ ਚਾਹੀਦੀ ਹੈ, ਸਟੋਰੀਆਂ ਲੱਗੀਆਂ ਹੋਣੀਆਂ ਚਾਹੀਦੀਆਂ ਨੇ। ਤੇ ਆ 1100 ਦੀਆਂ 12 ਲੋਅਰਾਂ ਕਰਤੀਆਂ ਬਾਈ, 1100 ਦੀ ਦਰਜਨ।
1100 ਦੀ ਦਰਜਨ। ਆਹ ਦੇਖੋ, ਵਿੱਚ ਹੀ ਆਹ ਜੀਰੀ ਲਾਉਣੀ ਆ ਮੂਹਰੇ ਹੁਣ। ਆਹ ਆ ਗਏ ਕੱਛੇ।
ਆ ਲੋ ਜੀ, ਇਹ ਵੀ 1100 ਦੀ ਦਰਜਨ ਹੀ ਆ, ਲੋ ਚੱਕ ਲੋ।
ਆਹ ਤੀ ਦੇਖੋ।
ਆ ਬ੍ਰਾਂਡਡ, ਬ੍ਰਾਂਡਡ।
ਟੀ-ਸ਼ਰਟਾਂ ਵੀ ਆ ਗਈਆਂ, ਬਹੁਤ ਵੈਰਾਈਟੀ।
ਆ ਲੋ ਜੀ।
ਟੀ-ਸ਼ਰਟਾਂ ਉਹ ਕਿੱਥੇ ਨੇ ਜੀ?
ਆ ਲੋ ਜੀ, ਆ ਚੱਕੀ ਚਲੋ।
1000 ਦੀਆਂ ਛੇ ਟੀ-ਸ਼ਰਟਾਂ ਬਈ, ਆਹ ਚੈੱਕ ਕਰ ਲਓ, ਜਮਾ ਨਵਾਂ ਮਾਲ ਆ, ਫਰੈਸ਼ ਮਾਲ ਆ।
ਐਡਾ ਸਾਈਜ਼ ਕਿਤੋਂ ਨਹੀਂ ਮਿਲਦਾ ਸਰਪੰਚ।
ਇਹ 1500 ਦੀਆਂ ਤਿੰਨ ਹੈ ਜੀ।
Triple, triple, triple XL.
ਹੋਰ ਬਹੁਤ ਕੱਪੜਾ, ਆਜੋ ਅੱਗੇ ਦਿਖਾਉਣੇ ਹੈਗੇ। ਜਿਵੇਂ ਬਈ ਆਹ ਲੋਅਰਾਂ ਆ ਗਈਆਂ, ਕਿਵੇਂ ਨੇ?
ਇਹ 1500 ਦੀਆਂ ਤਿੰਨ ਹੈ ਜੀ, ਆ ਲੋ ਚੱਕ ਲਓ ਜੀ।
ਅੱਛਾ, ਇਹ ਵਧੀਆ ਜਿਹੜੀ 1000 ਰੁਪਏ ਦੀ ਇੱਕ ਆਉਂਦੀ ਹੈ।
1000 ਰੁਪਏ ਦੀ ਇੱਕ ਆਉਂਦੀ ਹੈ, 1500 ਦੀਆਂ ਤਿੰਨ ਜੀ।
ਆਹ 1500 ਦੇ ਤਿੰਨ ਆ, ਦੇਖੋ।
ਆਜੋ ਅੱਗੇ, ਆਜੋ ਅੱਗੇ ਨੂੰ।
ਅੱਗੇ ਆਜੋ, ਅੱਗੇ ਲਿਆ ਮੋਬਾਈਲ। ਦੇਖੋ ਮੇਲਾ ਲੱਗਿਆ ਪਿਆ ਹੈਗਾ।
ਆ ਲੋ ਜੀ, ਕ੍ਰਸ਼ ਦੀਆਂ ਲੋਅਰਾਂ ਆ ਗਈਆਂ ਵਧੀਆ, ਲੋ ਆ ਦਿਖਾਓ ਜੀ।
ਇਹ ਕਿੰਨੇ ਦੀ ਹੈ ਜੀ?
1500 ਦੀਆਂ ਤਿੰਨ ਲੋਅਰਾਂ ਬਾਈ, ਫੁੱਲ ਗਾਰੰਟੀ।
ਤਿੰਨ।
ਜੇ ਪੀਸ ਖਰਾਬ ਹੋਏ ਸੁੱਟ ਜਾਓ, ਨਵਾਂ ਲੈ ਆਇਓ ਜੀ। ਆ ਲੋ। ਉਹ ਲਾਲਾ ਜੀ ਇੱਧਰ ਆਇਓ, ਕਿੱਧਰ ਗਵਾਚੇ ਫਿਰਦੇ ਆ?
ਆਜੋ, ਆਜੋ ਜੀ।
ਇੱਕ ਆਹ ਚੀਜ਼ਾਂ ਬਹੁਤ ਚੱਲ ਰਹੀਆਂ ਅੱਜ ਕੱਲ੍ਹ ਜੀ, ਆ ਲੋ। ਆਹ ਕੋਟ ਸੈੱਟ ਚੱਲ ਰਹੇ ਨੇ, ਬਹੁਤ ਘੈਂਟ ਚੀਜ਼ਾਂ ਨੇ ਜੀ।
ਇਹ ਕੀ ਰੇਟ ਜਿਹੜਾ ਦਲਜੀਤ ਦੇ ਪਾਇਆ ਹੁੰਦਾ ਹੈਗਾ?
ਆ ਲੋ ਜੀ, 2000 ਦੇ ਤਿੰਨ ਜੀ, ਆ ਲੋ।
2000 ਦੇ ਤਿੰਨ ਲਾਲਾ, ਲੈ ਇੱਕ।
ਕੱਪੜੇ ਬੜਾ ਬੋਲਾ ਸਰਪੰਚ।
ਆ ਲੋ ਜੀ, 2000 ਦੇ ਤਿੰਨ ਸੈੱਟ।
2000 ਦੇ ਤਿੰਨ ਨੇ, ਦਲਜੀਤ ਪਾ ਕੇ ਨਹੀਂ ਬੀਚ ਤੇ ਫਿਰਦਾ ਹੁੰਦਾ? ਹਾਂ। ਇੱਥੇ ਹੀ ਲੈ ਜਾਂਦਾ ਹੈਗਾ।
ਆ ਲੋ ਜੀ, ਆ 1500 ਦੇ ਤਿੰਨ ਲੋਅਰਾਂ ਜੀ, ਆ ਲੋ।
1500 ਦੇ, ਕੱਪੜਾ ਦੇਖੋ ਬਾਈ ਕਿੰਨਾ ਵਧੀਆ ਹੈਗਾ।
ਘੈਂਟ ਚੀਜ਼ਾਂ ਹੋਣਗੀਆਂ ਬਾਈ।
ਠੰਡਾ ਠੰਡਾ ਲੱਗੂਗਾ।
ਆ ਲੋ ਜੀ, ਆ ਚੱਕੋ ਜੀ ਆਰਟੀਕਲ, ਕਿੰਨੇ ਘੈਂਟ ਘੈਂਟ।
ਮਿਲੂ ਕਿੱਥੋਂ ਸਾਰਾ ਸਮਾਨ ਇਹ? ਰਾਮਪੁਰਾ ਫੂਲ ਤੋਂ।
ਆ ਲੋ ਜੀ, ਜੀਨ ਦੀਆਂ।
ਬਾਲਾ ਜੀ ਗਾਰਮੈਂਟਸ ਹਨਾ।
ਆ ਲੋ, ਬ੍ਰਾਂਡਡ ਟੀ-ਸ਼ਰਟ ਆ ਗਈਆਂ 1500 ਦੀਆਂ ਤਿੰਨ ਜੀ।
ਆਹ ਕਰ ਲਓ ਚੈੱਕ ਬਾਈ।
ਹਰ ਤਰ੍ਹਾਂ ਦਾ ਕੱਪੜਾ ਪਿਆ ਵੀਰੇ, ਸਸਤਾ ਲੈ ਲਓ, ਮਹਿੰਗਾ ਲੈ ਲਓ।
ਜੀਨ ਦੀਆਂ ਪੈਂਟਾਂ ਦੱਸ ਕਿਹੜੀਆਂ ਨੇ ਬਈ?
ਜੀਨ ਦੀਆਂ ਪੈਂਟਾਂ ਪਈਆਂ ਬਾਈ, ਚੱਕੋ ਸਾਰੀ, ਜਿਹੜੀ ਮਰਜ਼ੀ ਚੱਕ ਲਓ, 1500 ਰੁਪਏ ਦੀਆਂ ਤਿੰਨ ਪੈਂਟਾਂ ਜੀ।
1500 ਦੀਆਂ ਤਿੰਨ, 500 ਰੁਪਏ ਦੀ ਇੱਕ। ਜੇ ਕਿਸੇ ਨੇ ਇੱਕ ਲੈਣੀ ਹੋਵੇ ਦੇ ਦੋਗੇ?
ਇੱਕ ਦੇ ਦਾਂਗੇ ਬਾਈ, ਕੋਈ ਚੱਕਰ ਨਹੀਂ। ਆ ਲੋ, ਆ ਟੀ-ਸ਼ਰਟ ਆ ਗਈਆਂ ਵਧੀਆ ਜੀ, 1000 ਦੀਆਂ ਤਿੰਨ।
1000 ਦੀਆਂ ਕਿੰਨੀਆਂ?
1000 ਦੀਆਂ ਤਿੰਨ ਟੀ-ਸ਼ਰਟਾਂ ਜੀ।
1000 ਦੀਆਂ ਤਿੰਨ, 1000 ਦੀਆਂ ਛੇ ਵੀ ਨੇ।
ਆ ਲੋ, ਚੱਕੀ ਚੱਲੋ ਜੀ।
1000 ਦੀਆਂ ਤਿੰਨ ਵਾਲੀ ਆ ਗਈ ਆ ਵੈਰਾਈਟੀ।
ਆ ਲੋ, ਫੁੱਲ ਸਾਈਜ਼ ਵੀਰੇ, ਫੁੱਲ ਸਾਈਜ਼ ਪਏ ਨੇ।
ਜਿਹੜਾ ਮਰਜ਼ੀ ਲੈ
ਆ ਲੋ, ਆ 1000 ਦੀਆਂ ਛੇ ਆ ਗਈਆਂ।
1000 ਦੀਆਂ ਛੇ ਟੀ-ਸ਼ਰਟਾਂ।
ਲਾਲਾ ਤੂੰ ਕਿੱਧਰ ਗਵਾਚਿਆ ਫਿਰ?
ਵਾਲੀ ਕਿੰਨੀ ਆ? ਮੈਨੂੰ ਬੜੀ ਵਧੀਆ ਲੱਗੀ ਆ।
ਇਹ ਲੈ ਜਾ 1500 ਦੀਆਂ ਤਿੰਨ ਬਾਈ। ਓਕੇ, ਤਿੰਨ ਲੋਅਰਾਂ ਪੂਰੀਆਂ ਘੈਂਟ।
1500 ਦੀਆਂ
ਆ ਲੋ ਕਾਰਗੋ, ਆ ਚੱਕੋ।
1000 ਦੀਆਂ ਛੇ ਟੀ-ਸ਼ਰਟਾਂ ਕਾਲਰ ਵਾਲੀਆਂ ਤੇ ਗੋਲ ਗਲੇ ਜੀ ਮਿਲ ਜਾਣਗੀਆਂ।
ਗੋਲ ਗਲਾ ਵੀ ਮਿਲ ਜੂਗਾ ਜੀ, ਹਰ ਤਰ੍ਹਾਂ ਦੀ ਕੁਆਲਿਟੀ ਮਿਲੂਗੀ। ਆ ਲੋ ਜੀ, ਆ ਚੱਕੋ ਕਾਰਗੋ ਪੈਂਟਾਂ 1500 ਦੀਆਂ ਤਿੰਨ ਜੀ, ਆ ਲੋ।
ਕਾਰਗੋ ਪੈਂਟਾਂ 1500
ਆ ਲੋ ਜੀ, ਚੱਕੀ ਚਲੋ, 1500 ਦੇ ਤਿੰਨ। ਵੀਡੀਓ ਨੂੰ ਕਰ ਦਿਓ ਸ਼ੇਅਰ ਬਾਈ ਦੱਬ ਕੇ।
ਬੱਚਿਆਂ ਵਾਸਤੇ ਵੀ ਕੱਪੜੇ ਮਿਲ ਆ ਜਾਓ, ਦਿਖਾ ਦਈਏ ਫਿਰ।
ਬੱਚਿਆਂ ਵਾਸਤੇ, ਲੇਡੀਜ਼ ਵਾਸਤੇ ਬਾਈ ਉੱਪਰ ਸਟਾਕ ਪਿਆ ਆਇਓ ਜੀ, ਆ ਲੋ, ਆ ਚੱਕੋ ਜੀ, ਆ ਲੋ।
ਆਹ ਲੋਅਰ ਕਿੰਨੇ ਦੀ ਹੈ ਜੀ?
1000 ਦੀਆਂ ਚਾਰ ਬਾਈ, ਕ੍ਰਸ਼ ਦੀਆਂ ਲੋਅਰਾਂ ਹੋਣਗੀਆਂ 1000 ਦੀਆਂ ਚਾਰ।
ਰਾਮਪੁਰਾ ਫੂਲ ਸਾਰੇ ਪੰਜਾਬ ਚ ਬੋਲਣ
ਕੋਟਾਂ ਦਾ ਡਿਸਕਾਊਂਟ ਲਾਇਆ ਕੋਈ ਦੱਸ ਸਰਪੰਚ।
1500 ਰੁਪਏ ਦਾ ਕੋਟ ਪੈਂਟ।
ਉਹ ਕੋਟਾਂ ਦੇ ਹੁਣ ਗਰਮੀ ਕਰਕੇ ਕੀ ਪਤਾ ਡਿਸਕਾਊਂਟ ਹੋਵੇ।
ਆ ਜਾ, ਕਿਸੇ ਦਾ
ਉਹ ਫ੍ਰੀ ਦੇ ਦਾਂਗੇ, 10,000 ਦੇ ਕੱਪੜੇ ਫ੍ਰੀ।
10,000 ਦੇ ਕੱਪੜੇ ਨਾਲ ਫ੍ਰੀ।
ਕੋਟ ਪੈਂਟ ਫ੍ਰੀ, ਚੱਕੋ।
ਆ ਜਾਓ ਬਾਈ, ਕੋਟ ਪੈਂਟ ਫ੍ਰੀ ਲੈ ਜਿਓ।
10,000 ਦੇ ਕੱਪੜੇ ਨਾਲ।
ਆ ਜਾ, ਆ ਜਾ ਲਾਲਾ, ਉੱਪਰ, ਉੱਪਰ, ਤਾਂਹ ਵਾਲੀ ਮੰਜ਼ਿਲ ਤੇ ਚੱਲ।
ਬਾਕੀ ਗੱਲ ਹੋਰ ਸਰਵਰ ਨੂੰ ਵਧਾਈਆਂ ਦੇ ਦੇ।
ਹਾਂ।
ਤੀਜੀ ਮੰਜ਼ਿਲ ਦਾ ਕੰਮ ਵੀ ਚੱਲ ਪਿਆ।
ਬਾ ਲੋਕਾਂ ਦੇ ਹੋਰ ਫਾਇਦੇ ਕਰੂ ਫਿਰ।
ਉਹ ਕਰਨੀ ਕਰ ਰਹੇ ਨੇ ਪਹਿਲੇ।
ਜਿਵੇਂ ਆਹ ਲੋਅਰ ਆ ਗਈ।
ਆਹ ਲੈ ਲਓ ਜੀ, ਸਾਰੀਆਂ 1500 ਦੀ ਤਿੰਨ ਆ ਜੀ, ਸਾਰੀਆਂ ਇੱਕ ਮਿਲਦੀ ਹੈ, 1500 ਦੀ ਤਿੰਨ ਦੇਣੀਆਂ ਨੇ ਆਪਾਂ। ਚੱਕੋ, ਆਰਟੀਕਲ ਚੈੱਕ ਕਰੋ ਜੀ, ਲੋ।
ਨਾਈਕੀ ਦੀ।
ਡੀ ਪਾਕਟ ਆ ਗਈ, ਸਟ੍ਰੈਚੇਬਲ।
ਚੱਲ ਗਿਆ। ਆ ਗਈਆਂ ਬੱਚਿਆਂ ਵਾਲੀਆਂ ਲੋਅਰਾਂ ਬਾਈ, ਇਹ ਕਿੰਨੀਆਂ ਨੇ ਹਜ਼ਾਰ ਦੀਆਂ?
1000 ਦੀਆਂ 6 ਲੋਅਰਾਂ ਜੀ, ਆ ਲੋ।
1000 ਦੀਆਂ 6।
ਆ ਨਿੱਕਰਾਂ 1000 ਦੀਆਂ 6 ਜੀ, ਜੀਨ ਦੀਆਂ।
ਬ੍ਰਾਂਡਡ ਜੀਨ ਦੀਆਂ ਨਿੱਕਰਾਂ 1000 ਦੀਆਂ 6।
ਆ ਲੋ, ਚੱਕੀ ਚੱਲੋ ਸਟਾਕ ਚੱਕ।
ਜਿਵੇਂ ਆਹ ਟੀ-ਸ਼ਰਟਾਂ ਨੇ ਬਾਈ?
ਇਹ 1000 ਦੀਆਂ 6 ਬਾਈ, ਚੱਕ ਲੋ ਕਰਾਂ, ਲੁੱਟ ਲੋ ਮੇਲਾ।
1000 ਦੀਆਂ 6।
ਆ ਲੋ ਜੀ, ਬੱਚਿਆਂ ਦੇ, ਆ ਲੋ।
ਸਪੈਸ਼ਲੀ।
ਸਪੈਸ਼ਲ ਫਰੈਸ਼ ਮਾਲ ਹੁੰਦਾ ਜੀ ਸਾਰਾ।
ਕਿੰਨੇ ਦੇ?
1000 ਦੇ 6, ਲੈ ਆ ਲਾਲਾ ਲੈ।
ਆ ਵੇਖੋ।
1000 ਦੀਆਂ 6।
ਕਿਆ ਬਾਤਾਂ ਨੇ।
6000 ਦੀਆਂ 6 ਚੱਕ ਲੋ।
ਆਹ ਕਿੰਨੀਆਂ ਨੇ?
1000 ਦੀਆਂ 6 ਜੀ, ਆ ਲੋ। ਆ ਨਾਈਟ ਸੂਟ ਆ ਗਏ ਜੀ।
500 ਦਾ ਆ ਗਿਆ ਮੁੱਠਾ ਜਿਹਾ।
ਹਾਂਜੀ ਹਾਂਜੀ। ਆ ਟੀ-ਸ਼ਰਟ ਟੌਪ ਆ ਗਿਆ ਲੋ ਜੀ, ਗਰਮੀ ਵਾਲਾ ਟੌਪ ਕੁੜੀਆਂ ਵਾਸਤੇ। ਲੈ ਲਾਲਾ, ਪੁਸ਼ਪਾ ਵਾਸਤੇ ਲੈ ਆ ਲੈ।
ਆ ਪੁਸ਼ਪਾ ਵਾਸਤੇ ਖੜ ਜਾ, ਗੱਲ ਸੁਣ।
ਰੇਟ ਦੱਸ ਦੇ ਬਾਈ।
1000 ਦੇ 4 ਹੀ।
1000 ਦੇ 4 ਟੌਪ।
ਗੱਲ ਸੁਣੋ, ਆ ਵੀਡੀਓ ਬੰਦ ਕਰ ਯਾਰ, ਤੂੰ ਦਵਾਈ ਦਵਾਈ ਲੈ ਲੈ, ਡਿਪਰੈਸ਼ਨ ਚ ਮੇਰੀ ਗੱਲ ਸੁਣ ਲੈ, ਮੰਨੀ ਦੀ ਹੁੰਦੀ ਹੈਗੀ।
ਕੋਈ ਗੱਲ ਨਹੀਂ, ਡਿਪਰੈਸ਼ਨ।
ਉਹ 15 ਕਿਉਂ ਪੱਲੇ ਪਾਈ
ਦੁਕਾਨ ਵਿਹਲੀ ਕਰਨੀ ਆਪਾਂ ਜਮਾ।
ਓਏ ਲੋਕਾਂ ਦਾ ਫਾਇਦਾ ਹੁੰਦਾ, ਤੇਰਾ ਕੀ ਢਿੱਡ ਦੁਖਦਾ ਹੈਗਾ?
ਉਹ ਕੱਟ ਦੇ ਵੀਡੀਓ, ਕੱਟ ਖਾਣੂ ਯਾਰ।
ਆ ਲੋ, ਆ ਲੋ, ਆ ਨਾਈਟ ਸੂਟ ਆ ਗਏ 1000 ਦੇ 3, 1000 ਦੇ 3 ਨਾਈਟ ਸੂਟ ਆ ਲੋ। ਆ ਲੋ, ਚੱਕ ਲੋ।
1000 ਦੇ ਤਿੰਨ ਨਾਈਟ ਸੂਟ ਚੈੱਕ ਕਰ ਲਓ।
ਇੰਨਾ ਪੱਲੋਂ ਪਾਓਗੇ ਹੁਣ?
ਆ ਲੋ, ਚੱਕ ਲੋ ਕਰਾਂ। ਰੁਪਈਏ ਕਿਹੜਾ ਨਾਲ ਜਾਣਗੇ ਲਾਲਾ ਯਾਰ, ਕਿਉਂ ਟੈਨਸ਼ਨ ਲਈ ਜਾਂਦਾ, ਜਾਣ ਦੇ।
ਆਹ ਦੇ ਬੱਚਿਆਂ ਵਾਸਤੇ ਸਪੈਸ਼ਲ ਕੱਪੜੇ।
ਆ ਚੱਕਿਆ 1000 ਦੇ ਤਿੰਨ ਸੂਟ ਆ ਲੋ।
ਚੱਲ ਲੁੱਟ ਲਓ ਭਾਈ, ਜਦੋਂ ਅਗਲਾ ਲਟਾ ਹੋ ਜਦੋਂ ਲੁੱਟ ਲਓ ਫਿਰ। ਹੋਰ ਕੀ ਹੈ, ਨਹੀਂਗਾ।
ਸਾਰਾ ਸਮਾਨ ਰਾਮਪੁਰਾ ਫੂਲ ਤੋਂ ਮਿਲੂਗਾ, ਡੱਗੀ ਵਾਲੇ ਸਕੂਲ ਦੇ ਸਾਹਮਣੇ।
ਆ ਲੋ ਜੀ, ਫੁੱਲ ਵੈਰਾਈਟੀ ਹੈ, ਫੈਮਿਲੀ ਕੈਂਪ ਆ ਬਾਈ, ਹਰ ਤਰ੍ਹਾਂ ਦੇ ਕੱਪੜੇ।
ਆਹ ਵੇਖੋ, ਆ ਕਿੰਨੇ ਹਜ਼ਾਰ ਦੇ?
ਕਿਹੜੇ? 1000 ਦੇ ਤਿੰਨ ਹੀ ਆ ਲੋ।
1000 ਦੇ ਤਿੰਨ ਸੈੱਟ।
ਆ ਲੋ, ਬਲੇਜ਼ਰ ਲੈ ਲਓ, 1500 ਦੇ ਤਿੰਨ ਬਲੇਜ਼ਰ ਹੀ ਆ ਲੋ।
ਬਲੇਜ਼ਰ 1500 ਦੇ
ਤਿੰਨ ਹੀ ਆ ਲੋ, ਚੱਕ ਲੋ, ਲੁੱਟ ਲੋ ਮੇਲਾ। ਠੰਡ ਵਾਲੇ ਕੱਪੜੇ ਵੀ ਬਹੁਤ ਪਏ ਨੇ, ਉਧਰ ਮਾਰ ਦੇ ਬਾਈ ਪਿੱਛੇ ਕੈਮਰਾ, ਪੂਰੀ ਭਰੀ ਪਈ ਆ ਦੁਕਾਨ।
ਠੰਡ ਵਾਲੇ, ਗਰਮੀ ਵਾਲੇ ਸਾਰੇ ਤਰ੍ਹਾਂ ਦੇ ਕੱਪੜੇ ਪਏ ਨੇ। ਇੱਕ ਵਾਰ ਐਡਰੈਸ ਦੱਸ ਦਿਓ ਬਈ।
ਰਾਮਪੁਰਾ ਸ਼ਹਿਰ ਆ ਵੀਰੇ, ਬੱਸ ਸਟੈਂਡ ਰੋਡ ਆ, ਡੱਗੀ ਸਕੂਲ ਦੇ ਜਮਾ ਸਾਹਮਣੇ ਆ ਬਾਲਾ ਜੀ ਗਾਰਮੈਂਟ ਤੇ ਜਦੋਂ ਮਰਜ਼ੀ ਆਓ ਵੀਰੇ, ਸਵੇਰੇ 9 ਵਜੇ ਤੋਂ ਲੈ ਕੇ ਸ਼ਾਮ ਨੂੰ 9 ਵਜੇ ਤੱਕ ਦੁਕਾਨ। 1500 ਦੇ ਤਿੰਨ ਵੀਰੇ, ਚਾਹਤ ਕੰਪਨੀ ਦਾ ਗਈ ਆ ਲੋ। ਆ ਲੋ 1500 ਤਿੰਨ।
1500 ਦੇ ਤਿੰਨ। ਲਾਲਾ ਲੈਣਾ ਦੋ ਪੁਸ਼ਪਾ ਵਾਸਤੇ।
ਆ ਲੋ,
ਇਹ ਤਾਂ ਲੈਣੀ ਪੈਣਗੇ, ਕੱਪੜੇ ਹੀ ਬਾਹਲਾ ਵਧੀਆ ਸਰਪੰਚ।
ਆ ਲੋ ਜੀ, ਆ ਲੋ, ਚੱਕ ਲੋ।
ਲੈ ਹੁਣ ਵੀਡੀਓ ਸ਼ੇਅਰ ਕਰ ਦਿਓ ਬਈ, ਇੰਨਾ ਸਸਤਾ ਕੱਪੜਾ ਤੁਹਾਨੂੰ ਕਿਤੋਂ ਨਹੀਂ ਮਿਲਣਾ ਹੈਗਾ। ਤੇ ਜਿਹੜੇ ਵੀ ਤੁਹਾਡੇ ਦੋਸਤ ਨੇ ਕਹਿੰਦੇ ਨੇ ਕੱਪੜੇ ਲੈਣੇ ਕਿੱਥੋਂ ਲਈਏ, ਸ਼ਰਮੇ ਕੋਲੇ ਆ ਜਾਓ।
ਬਾਈ ਆਹ ਟੀ-ਸ਼ਰਟ ਜਮਾ ਫ੍ਰੀ ਦਵਾਂਗੇ ਜਵਾਕਾਂ ਲਈ ਨਾਲ, ਸ਼ੇਅਰ ਕਰਕੇ ਆਇਓ ਤੇ ਨਾਲ ਸ਼ਾਪਿੰਗ ਕਰ ਲਓ। 2000 ਰੁਪਏ ਸ਼ਾਪਿੰਗ ਘੱਟੋ ਘੱਟ ਹੋਣੀ ਚਾਹੀਦੀ ਹੈ ਜੀ,
ਵੀਡੀਓ
ਸ਼ਰਮਾ ਦਾ ਪੇਜ ਫੋਲੋ ਕਰ ਲਓ ਤੇ ਬਾਕੀ ਗੱਲ 50 ਬੰਦਿਆਂ ਨੂੰ ਸ਼ੇਅਰ ਕਰ ਦਿਓ। ਟੀ-ਸ਼ਰਟ ਲੈ ਲਿਓ ਚਾਹੇ ਦੀ, ਲੋਅਰ ਲੈ ਲਿਓ ਚਾਹੇ ਦੀ, ਲੈ ਲਿਓ ਕੈਪਰੀ,
ਬਿਲਕੁਲ ਫ੍ਰੀ।
ਜਮਾ ਫ੍ਰੀ।
ਪੇਜ ਸ਼ਰਮਾ ਜੀ ਦਾ ਫੋਲੋ ਹੋਣਾ ਚਾਹੀਦਾਗਾ। ਆ ਸਕਰੀਨ ਤੇ ਨੰਬਰ ਚੱਲ ਰਹੇ ਨੇਗੇ।
ਬਾ ਲਿਆ ਕੇ ਦਿਖਾ ਦਿਓ ਵੀ ਆਹ ਦੇਖੋ ਜੀ ਮੋਬਾਈਲ, ਅਸੀਂ ਤੁਹਾਨੂੰ ਫੋਲੋ ਕਰਦੇ ਹਾਂ, 50 ਬੰਦਿਆਂ ਨੂੰ ਵੀਡੀਓ ਸ਼ੇਅਰ ਕੀਤੀ ਆ, ਆਹ ਟੀ-ਸ਼ਰਟ ਜਮੀ ਜਮੀ ਫ੍ਰੀ।
ਧੰਨਵਾਦ ਜੀ।
ਹਾਂ, ਬਾਕੀ ਯਾਰ ਕਾਰਡ ਨਹੀਂ ਟੁੱਟਣਾ।
ਓਕੇ ਬਸ।